ਬੰਦਾ ਕਿਉਂ ਲਾਉਣਾ ਨਾਲ? ਉਹਨੂੰ ਕੀ ਗੱਲ ਵਾ? ਉਹ ਚੌੜਾ ਹੋ ਕੇ ਬੈਠਾ ਰਹਿੰਦਾ ਅੰਦਰ। ਉਹਨੂੰ ਵੀ ਨਾਲ ਕੰਮ ਡਾਹਿਆ ਕਰੋ। ਭੂਏ ਤੁਸੀਂ ਚੜ੍ਹਾਇਆ ਵਾ।
ਉਹ ਅੱਗੇ ਕਿੰਨਾ ਕੁ ਕੰਮ ਕਰਦਾ ਉਹ? ਉਹਦਾ
ਨਾ ਉਹ ਕਰਦੀ ਕੰਮ, ਨਾ ਉਹ ਕਰਦਾ ਵਾ। ਬਸ ਖਾਣ ਨੂੰ ਕਹਿੰਦੇ ਆ, ਸਾਨੂੰ ਬਸ ਆਹ ਮਿਲੀ ਜਾਵੇ ਤੇ ਉਹ ਮਿਲੀ ਜਾਵੇ।
ਉਹ ਬੰਦੇ ਨੂੰ ਨਾਲ ਲਾ ਕੇ ਨਾ ਤੇ ਮੈਂ ਵੱਢ ਲੈਣੀ ਆ।
ਕੋਈ ਲੋੜ ਨਹੀਂ ਬੰਦੇ ਲਾਉਣ ਦੀ, ਨਾਲ ਲਾਓ ਉਹਨੂੰ। ਮਾਰਨਾ ਆਉਂਦਾ ਮੈਨੂੰ, ਮੈਂ ਡਰਦੀ ਨਹੀਂ ਤੇਰੇ ਕੋਲੋਂ।
ਤੇ ਤੁਸੀਂ ਨਹੀਂ ਡਰਦੇ ਤੇ ਮੈਂ ਵੀ ਨਹੀਂ ਡਰਦੀ। ਤੁਸੀਂ ਮਾਰ ਕੇ ਦੱਸੋ ਇੱਕ ਵਾਰ।
ਕੋਈ ਗੱਲ ਨਹੀਂ, ਮਾਰ ਲੂੰਗੀ ਜਦੋਂ ਮਾਰਨਾ ਹੋਊਗਾ।
ਜੇ ਏਸੀ ਦੀ ਲੋੜ ਤਾਂ ਉਧਰ ਏਸੀ ਲਵਾ ਲਓ ਹਾਂ।
ਕਿਉਂ ਲਵਾਵਾਂ ਮੈਂ ਏਸੀ? ਇਹ ਮੇਰੇ ਦਾਜ ਚ ਆਇਆ, ਠੀਕ ਹੈ ਨਾ?
ਦਾਜ ਚ ਆਇਆ ਤੁਹਾਡੇ?
ਤੁਸੀਂ ਲਿਆ ਕੇ ਲਾ ਲਓ।
ਤੁਹਾਡੀ ਦਾਜ ਚ ਆਈ ਆ ਤੇ।
ਤੇ ਸਾਰੀਆਂ ਚੀਜ਼ਾਂ ਮੇਰੀਆਂ ਹੀ ਆ।
ਆਹ ਘਰ ਵੀ ਦਾਜ ਚ ਹੀ ਆਇਆ ਹੋਣਾ ਵਾ।
ਚੜ੍ਹ ਕੇ ਬਹਿ ਜਾਂਦੀ ਤਾਂ।
ਨਹੀਂ, ਉਦੋਂ ਤੇ ਤੂੰ ਮੈਨੂੰ ਕਹਿੰਦਾ ਸੀ ਕਿ ਖਰਚਾ ਤੈਨੂੰ ਦਵਾ ਦਿਆ ਕਰੂੰਗਾ, ਤੇ ਮੁੜ ਕੇ ਕੋਇਆ ਕੁਸਕਿਆ ਹੀ ਨਹੀਂ ਕੋਈ।
ਉਹ ਸਭ ਕੁਝ ਘਰੋਂ ਮਿਲਣ ਡਿਆ ਨਾ।
ਰਾਤ ਨੂੰ ਵੀ ਇੰਨੀ ਗਰਮੀ ਲੱਗਦੀ ਆ, ਹੁਣ ਤੇ ਆਹ ਕਮਰੇ 'ਚ ਬੈਠਾ ਵੀ ਨਹੀਂ ਜਾਂਦਾ। ਮੈਂ ਤੇ ਸ਼ਦੈਣ ਬਣੀ ਆ, ਨਾਲੇ ਮੇਰਾ ਕਮਰਾ ਉਹ ਵਾ ਜਿਹੜਾ ਮੱਲ ਕੇ ਬੈਠੀ ਆ, ਉਧਰ ਏਸੀ ਮੇਰਾ ਹੀ ਲੱਗਾ ਵਾ। ਗੱਲਾਂ ਤੇ ਬੜੀਆਂ ਕਰਦੀ ਉਹ। ਕੋਈ ਗੱਲ ਨਹੀਂ, ਇਹਨਾਂ ਨੂੰ ਜਾ ਕੇ ਕਹਿਨੀ ਆ ਕਿ ਆਪਣਾ ਇੱਧਰੋਂ ਸਮਾਨ ਚੁੱਕੋ ਤੇ ਉਧਰ ਛੱਡ ਕੇ ਆਓ, ਕੱਢੋ ਉਹਨਾਂ ਨੂੰ ਇੱਧਰ, ਨਾਲੇ ਗਰਮੀ 'ਚ ਰਹੂਗੀ, ਨਾਲੇ ਪਤਾ ਲੱਗੂਗਾ ਇਹਨੂੰ। ਪਤਾ ਨਹੀਂ ਕਿੱਥੇ ਚੱਲ ਗਏ ਆ। ਕੋਠੇ ਤੇ ਜਾਨੀ, ਮੈਨੂੰ ਲੱਗਦਾ ਕੋਠੇ ਤੇ ਹੋਣੇ ਆ।
ਏਦਾਂ ਕਰਦਾ ਵਾਂ, ਨਾਲ ਕੋਈ ਬੰਦਾ ਲਾ ਕੇ ਨਾ ਤੇ ਨਾਲ ਆਪ ਲੱਗ ਜਾਊਂਗਾ। ਇਹਨੂੰ ਵੱਢ ਲਈਏ ਹੁਣ, ਇਹ ਵੀ ਘਰ ਦਾ ਤੇਲ ਹੋ ਜਾਊਗਾ ਨਾ, ਤੇ ਵਧੀਆ ਹੋ ਜਾਂਦਾ ਵਾ।
ਬੋਲਦੇ ਨਹੀਂ, ਮੇਰੀ ਗੱਲ ਸੁਣਿਓ।
ਹਾਂਜੀ।
ਤੁਸੀਂ ਇੱਥੇ ਕੀ ਕਰਨ ਡਏ ਧੁੱਪੇ?
ਉਹ ਕਰਨਾ ਕੀ ਸੰਦੀਪ, ਉਹ ਸਰੋਂ ਵੇਖਣ ਡਿਆ ਸੀ, ਪੱਕ ਗਈ ਆ।
ਹਾਂਜੀ।
ਮੈਂ ਬੰਦਾ ਕੋਈ ਨਾਲ ਲਾ ਕੇ ਨਾ ਤੇ ਨਾਲ ਆਪ ਲੱਗ ਜਾਊਂਗਾ, ਇਹਨੂੰ ਵੱਢ ਲੈਨੇ ਆ।
ਬੰਦਾ ਕਿਉਂ ਲਾਉਣਾ ਨਾਲ? ਉਹਨੂੰ ਕੀ ਗੱਲ ਵਾ? ਉਹ ਚੌੜਾ ਹੋ ਕੇ ਬੈਠਾ ਰਹਿੰਦਾ ਅੰਦਰ। ਉਹਨੂੰ ਵੀ ਨਾਲ ਕੰਮ ਡਾਹਿਆ ਕਰੋ। ਭੂਏ ਤੁਸੀਂ ਚੜ੍ਹਾਇਆ ਵਾ।
ਉਹ ਅੱਗੇ ਕਿੰਨਾ ਕੁ ਕੰਮ ਕਰਦਾ ਉਹ? ਉਹਦਾ
ਨਾ ਉਹ ਕਰਦੀ ਕੰਮ, ਨਾ ਉਹ ਕਰਦਾ ਵਾ। ਬਸ ਖਾਣ ਨੂੰ ਕਹਿੰਦੇ ਆ, ਸਾਨੂੰ ਬਸ ਆਹ ਮਿਲੀ ਜਾਵੇ ਤੇ ਉਹ ਮਿਲੀ ਜਾਵੇ।
ਉਹ ਬੰਦੇ ਨੂੰ ਨਾਲ ਲਾ ਕੇ ਨਾ ਤੇ ਮੈਂ ਵੱਢ ਲੈਣੀ ਆ।
ਕੋਈ ਲੋੜ ਨਹੀਂ ਬੰਦੇ ਲਾਉਣ ਦੀ, ਨਾਲ ਲਾਓ ਉਹਨੂੰ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ। ਵੇਖ ਲਾਂਗੇ। ਕੰਮ ਈ ਕੋਈ?
ਕੰਮ ਕੀ ਸੀ, ਤੁਹਾਨੂੰ ਵੀ ਪਤਾ ਕਿੰਨੀ ਗਰਮੀ ਹੋ ਗਈ ਆ। ਤੇ ਆਪਣਾ ਨਾਲੇ ਸਮਾਨ ਚੁੱਕੋ ਉਹ ਵਾਲੇ ਕਮਰੇ ਚੋਂ ਤੇ ਦੂਜੇ ਕਮਰੇ ਚੱਲੀਏ ਜਿੱਥੇ ਏਸੀ ਲੱਗਾ ਵਾ।
ਸੰਦੀਪ, ਤੈਨੂੰ ਵੀ ਪਤਾ ਵਾ, ਉਧਰ ਉਹ ਰਹਿੰਦੇ ਆ।
ਠੇਕਾ ਨਹੀਂ ਲਿਆ ਮੈਂ ਉਹਨਾਂ ਦਾ, ਏਸੀ ਮੇਰਾ ਵਾ, ਮੈਂ ਰਹਿਣਾ ਉਸ ਕਮਰੇ 'ਚ।
ਉਹ ਚੱਲ ਕੋਈ ਗੱਲ ਨਹੀਂ ਸੰਦੀਪ, ਏਦਾਂ ਨਹੀਂ ਕਰੀਦਾ। ਕੋਈ ਗੱਲ ਨਹੀਂ, ਇੱਕ ਏਸੀ ਹੋਰ ਲੈ ਆਉਨੇ ਆ।
ਕਿਉਂ ਲੈ ਆਉਨੇ ਏਸੀ? ਉਦਾਂ ਤਾਂ ਬੜੇ ਕੰਮ ਵੰਡਣ ਡਏ ਸੀ ਤੁਸੀਂ। ਤੇ ਉਹਨੂੰ ਕਹੋ ਨਿਕਲ ਇੱਥੋਂ।
ਉਹ ਮੈਂ ਨਹੀਂ ਇਹ ਕਹਿਣਾ, ਠੀਕ ਹੈ ਨਾ?
ਜੇ ਤੁਸੀਂ ਨਹੀਂ ਨਾ ਕਹਿਣਾ, ਫਿਰ ਮੈਨੂੰ ਕਹਿਣਾ ਆਉਂਦਾ ਵਾ ਤੇ ਕੱਢਣਾ ਵੀ ਆਉਂਦਾ ਮੈਨੂੰ।
ਉਹ ਘਰ 'ਚ ਕਪੱਤ ਨਾ ਪਾਵੀਂ।
ਕਿਉਂ ਨਾ ਕਪੱਤ ਪਾਵੀਂ? ਉਹ ਨਹੀਂ ਪਾਉਂਦੀ ਕਪੱਤ?
ਤੁਸੀਂ ਨਹੀਂ ਕਿਤੇ ਬਹਿਣਾ ਚਾਹੁੰਨਾ, ਠੀਕ ਹੈ ਨਾ?
ਕੋਈ ਗੱਲ ਨਹੀਂ, ਮੈਂ ਕੱਢ ਕੇ ਵਿਖਾਉਣੀ ਆ ਨਾ ਉਹਨੂੰ। ਤੁਸੀਂ ਤੇ ਕੁਝ ਕਹਿਣਾ ਨਹੀਂ ਹੁੰਦਾ, ਸਿਰ ਤੇ ਚੜ੍ਹਾ ਲਓ ਉਹਨੂੰ।
ਇਹਨੇ ਨਾ ਕੋਈ ਨਾ ਕੋਈ ਕਪੱਤ ਛੇੜ ਹੀ ਛੱਡਣਾ ਘਰ 'ਚ। ਵੀ ਦੱਸ, ਏਸੀ ਇੱਕ ਹੋਰ ਆ ਜਾਊਗਾ।
ਵੇਖਾਂ ਕਿੱਦਾਂ ਲੰਮੇ ਪਈ। ਉੱਠ ਨੀ।
ਹੁਣ ਕੀ ਹੋ ਗਿਆ ਆ?
ਹੋਣਾ ਕੀ ਆ?
2 ਮਿੰਟ ਲੰਮੇ ਪੈਣਾ ਹੁੰਦਾ ਕਿਤੇ, ਉਹ ਵੀ ਨੀ ਕਿਤੇ ਚੈਨ ਨਾਲ ਪੈਣ ਦੇਣਾ ਹੁੰਦਾ ਕਿਤੇ ਤੁਸੀਂ।
ਆਹ ਕਮਰਾ ਮੇਰਾ ਵਾ, ਠੀਕ ਆ ਨਾ? ਤੇ ਬੈੱਡ ਵੀ ਮੇਰਾ ਵਾ। ਆਪਣਾ ਸਮਾਨ ਬੰਨੋ ਤੇ ਦੂਜੇ ਕਮਰੇ 'ਚ ਚੱਲੋ।
ਮੇਰੀ ਸੁਣੋ ਗੱਲ, ਜੇ ਕੋਈ ਦਿਨ ਤੁਹਾਨੂੰ ਨਹੀਂ ਲੱਭਦਾ ਲੜਨ ਨੂੰ ਤੇ ਹੁਣ ਤੁਸੀਂ ਆਹ ਬਹਾਨਾ ਮਾਰ ਲਿਆ ਵਾ।
ਮੈਂ ਬਹੁਤੀਆਂ ਗੱਲਾਂ ਨਹੀਂ ਤੇਰੀਆਂ ਸੁਣਨ ਵਾਸਤੇ ਆਈ, ਠੀਕ ਆ ਨਾ? ਇੱਧਰ ਏਸੀ ਲੱਗਾ, ਮੈਨੂੰ ਲੱਗਦੀ ਗਰਮੀ। ਤੇ ਨਿਕਲੋ ਆਪਣਾ ਸਮਾਨ ਲੈ ਕੇ ਬਾਹਰ।
ਆਹ ਭਲਾ ਕਿੱਦਾਂ ਦੀ ਗੱਲ ਹੋਈ? ਜਦੋਂ ਨਹੀਂ ਉਦੋਂ ਤੁਸੀਂ ਆਪਣੇ ਆਰਡਰ ਮਾਰਨ ਲੱਗ ਪੈਂਦੇ ਆ ਵੀ।
ਮੈਂ ਉਦੋਂ ਚੁੱਪ ਕੀਤੀ ਰਹੀ ਜਿੱਦਣ ਤੈਨੂੰ ਲੈ ਕੇ ਆਇਆ ਸੀ ਉਹ, ਨਹੀਂ ਤੇ ਮੈਂ ਉਦੋਂ ਹੀ ਬੋਲ ਪੈਣਾ ਸੀ।
ਤਾਂ ਸਾਨੂੰ ਦੂਸਰਾ ਰੂਮ ਦੇ ਦਿਓ, ਅਸੀਂ ਉੱਧਰ ਚੱਲ ਜਾਂਦੇ ਆ।
ਤੇ ਚੱਲ ਜਾਓ ਉਧਰ, ਮੈਂ ਮਨਾ ਕੀਤਾ ਤੁਹਾਨੂੰ? ਚੁੱਪ ਕਰਕੇ ਤੇ ਕਮਰਾ ਵਿਹਲਾ ਕਰ ਦੋ, ਠੀਕ ਆ ਨਾ?
ਏਸੀ ਲੱਗਾ ਵਾ ਤੇ।
ਕੋ ਆਪਣਾ ਬੋਰੀ ਬਿਸਤਰਾ ਤੇ ਚਲੋ ਉਧਰ।
ਮੈਂ ਤੇ ਨੀਗਾ ਜਾਣਾ ਹੈਗਾ, ਠੀਕ ਵਾ ਨਾ? ਮੈਂ ਉਦੋਂ ਇੱਥੇ ਰਹਿੰਦੀ ਆ ਨਾ।
ਕੋਈ ਗੱਲ ਨਹੀਂ, ਫਿਰ ਮੈਨੂੰ ਕੱਢਣਾ ਆਉਂਦਾ ਵਾ।
ਕੱਢਣਾ ਆਉਂਦਾ ਵਾ ਤੁਹਾਨੂੰ।
ਮੈਂ ਚੁੱਕ ਕੇ ਬਾਹਰ ਮਾਰਦੀ ਸਮਾਨ ਤੁਹਾਡਾ।
ਤੁਸੀਂ ਮਾਰੋ ਭਲਾ, ਮਾਰ ਕੇ ਦੱਸੋ।
ਕੋਈ ਗੱਲ ਮਾਰਨਾ ਆਉਂਦਾ ਮੈਨੂੰ, ਮੈਂ ਡਰਦੀ ਨਹੀਂ ਤੇਰੇ ਕੋਲੋਂ।
ਤੇ ਤੁਸੀਂ ਨਹੀਂ ਡਰਦੇ ਤੇ ਮੈਂ ਵੀ ਨਹੀਂ ਡਰਦੀ, ਤੁਸੀਂ ਮਾਰ ਕੇ ਦੱਸੋ ਇੱਕ ਵਾਰ।
ਕੋਈ ਗੱਲ ਨਹੀਂ, ਮਾਰ ਲੂੰਗੀ ਜਦੋਂ ਮਾਰਨਾ ਹੋਊਗਾ।
ਜੇ ਏਸੀ ਦੀ ਲੋੜ ਤਾਂ ਉਧਰ ਏਸੀ ਲਵਾ ਲਓ ਹਾਂ।
ਕਿਉਂ ਲਵਾਵਾਂ ਮੈਂ ਏਸੀ? ਇਹ ਮੇਰੇ ਦਾਜ ਚ ਆਇਆ, ਠੀਕ ਆ ਨਾ?
ਨਾ। ਦਾਜ ਚ ਆਇਆ ਤੁਹਾਡੇ, ਜਿਹੜੀ ਚੀਜ਼ ਦੀ ਉਹ ਤੁਹਾਡੀ ਦਾਜ ਚ ਆਈ ਆ ਤੇ।
ਤੁਸੀਂ ਲਿਆ ਕੇ ਲਾ ਲਓ। ਤੇ ਸਾਰੀਆਂ ਚੀਜ਼ਾਂ ਮੇਰੀਆਂ ਹੀ ਆ।
ਆ ਘਰ ਵੀ ਦਾਜ ਚ ਹੀ ਆਇਆ ਹੋਣਾ ਵਾ।
ਚੜ ਕੇ ਬਹਿ ਜਾਂਦੀ ਤਾਂ।
ਤੇ ਸਾਰਾ ਕੁਝ ਦਾਜ ਚ ਹੀ ਆਇਆ ਵਾ, ਇੱਥੇ ਕੱਖ ਵੀ ਨਹੀਂ।
ਇੰਨਾ ਨਹੀਂ ਸੋਚਦੇ। ਕੰਮ ਵੰਡਣ ਵਾਰੀ ਨਹੀਂ ਕਿਹਾ ਸੀ ਕਿ ਕੋਈ ਗੱਲ ਨਹੀਂ ਇਕੱਠਾ ਹੀ ਕਰ ਲਾਂਗੇ?
ਮੈਂ ਤੇ ਕਹਿਣ ਡਈ ਆ ਤੁਸੀਂ ਨਾ ਕਰੋ ਕੰਮ। ਮੈਂ ਤੇ ਮੰਮੀ ਨੂੰ ਇੰਨੀ ਗੱਲ ਕਹੀ ਸੀ ਵੀ ਕੋਈ ਨੀ ਮੰਮੀ, ਮੈਂ ਕੰਮ ਕਰ ਦੂੰ, ਪਰ ਨੋਕਾ ਟੋਕੀ ਨਹੀਂ ਹੋਣੀ ਚਾਹੀਦੀ।
ਕੰਮ ਬੜੀ ਛੇਤੀ ਵੰਡ ਲਿਆ ਵਾ। ਤੇ ਚਲੋ ਨਿਕਲੋ ਛੇਤੀ, ਮੈਂ ਕਹਿਤਾ ਤੁਹਾਨੂੰ, ਠੀਕ ਆ ਨਾ?
ਵੀ ਨੋਕਾ ਟੋਕੀ ਨਹੀਂ ਕਰਨੀ। ਹੁਣ ਉਹ ਨੀ ਬਹਾਨਾ ਲੱਭਾ ਕੰਮ ਦਾ ਤੇ ਹੁਣ ਮੇਰਾ ਕਮਰਾ ਵਿਹਲਾ ਕਰ ਦੋ।
ਆ ਸ਼ਾਮ ਤੱਕ ਖਾਲੀ ਹੋਣਾ ਚਾਹੀਦਾ। ਰਾਤ ਨੂੰ ਮੈਂ ਇੱਥੇ ਸੌਣਾ ਵਾ, ਸੁਣ ਗਿਆ ਨਾ?
ਮੈਂ ਤੇ ਨੀਗਾ ਵਿਹਲਾ ਕਰਨਾ। ਨਾ ਮੈਂ ਵਿਹਲਾ ਕਰਨਾ ਤੇ ਨਾ ਹੋਰ।
ਕੋਈ ਗੱਲ ਨਹੀਂ, ਫਿਰ ਮੈਂ ਕੱਢ ਕੇ ਵਿਖਾ ਦੂੰਗੀ ਤੈਨੂੰ।
ਕੋਈ ਨੀ, ਵੇਖ ਲਾਂਗੇ ਕੌਣ ਕੱਢਦਾ ਤੇ ਕੌਣ ਨਹੀਂ ਕੱਢਦਾ। ਓਦਾਂ ਹੀ ਹੁਣ ਹੋਰ ਕੋਈ ਬਹਾਨਾ ਨੀ ਲੱਭਾ ਅੱਜ ਲੜਨ ਨੂੰ, ਪਤਾ ਜੂ ਆ ਵੀ ਕੰਮ ਸਾਰਾ ਹੋ ਗਿਆ ਵਾ ਤੇ ਵਿਹਲੀ ਨੂੰ ਕੋਈ ਚਾਅ ਨਹੀਂ ਆਉਂਦਿਆ ਹੋਣਾ। ਹੁਣ ਇਹ ਮੇਰਾ ਕਮਰਾ ਵਿਹਲਾ ਕਰ ਦੋ। ਏਸੀ ਭਲ ਤੂੰ ਲਾ ਕੇ ਹੁਣੇ ਬਹਿ ਜਾਣਾ ਵਾ, ਹਾਲੇ ਕਿੰਨੀ ਕੁ ਤੈਨੂੰ ਗਰਮੀ ਪੈ ਤਪਸ਼ ਪੈਣ ਡੈ ਪਈ ਆ। ਵੀ ਤੂੰ ਹੁਣੇ ਏਸੀ ਲਾ ਕੇ ਬਹਿ ਜਾਣਾ ਵਾ। ਹਾਲੇ ਪੱਖਾ ਚਲਾਉਣ ਦਾ ਮੌਸਮ ਨਹੀਂ ਇਹਨਾਂ ਤੇ ਤੂੰ ਏਸੀ ਲਾ ਲਾ। ਆਈ ਵੱਡੀ ਗੱਲਾਂ ਵਾਲੀ। ਨਾ ਉਹ ਤਾਂ ਆਪਣਾ ਏਸੀ ਚੁੱਕ ਕੇ ਆਪੇ ਥੱਲੇ ਜਾਊਗੀ, ਕਮਰਾ ਤਾਂ ਨਹੀਂ ਵਿਹਲਾ ਕਰਦੀ ਮੈਂ।
ਕੋਈ ਨਹੀਂ, ਕੋਈ ਨਹੀਂ, ਜੇ ਜਾਣਾ ਸ਼ਹਿਰ ਤੇ ਕੋਈ ਨਹੀਂ, ਚੱਲ ਜਾਂਗੇ। ਆਹੋ, ਕੋਈ ਆ ਤੇ ਛੇਤੀ ਜਾਣਾ, ਤੈਨੂੰ ਪਤਾ ਫਿਰ ਘਰ ਵੀ ਕੰਮ ਧੰਦਾ ਹੁੰਦਾ ਵਾ। ਹਾਂ, ਕੋਈ ਨਹੀਂ, ਆ ਜੀ ਫਿਰ ਤੂੰ ਘੰਟੇ ਕੁ ਤੱਕ, ਫਿਰ ਚੱਲ ਜਾਂਦੇ ਆ। ਚੰਗਾ ਚੰਗਾ।
ਕਿਹਦਾ ਫੋਨ ਆਉਂਦਿਆ ਸੀ?
ਉਹ ਮੁੰਡਾ ਕਹਿਣ ਡਿਆ ਸ਼ਹਿਰ ਨੂੰ ਜਾਣਾ।
ਸ਼ਾਇਦ ਤੁਸੀਂ ਮੁੜ ਕੇ ਜਾਇਓ।
ਹਾਂ।
ਤੇ ਪਹਿਲਾਂ ਮੇਰੀ ਗੱਲ ਸੁਣੋ।
ਕਿਉਂ, ਕੀ ਹੋ ਗਿਆ?
ਜੇ ਹੁਣ ਮੈਂ ਘਰ ਦੇ ਵਿੱਚ ਕੰਮ ਕਰਦੀ ਆ ਤੇ ਇਹਨੂੰ ਤਾਂ ਵੀ ਚਾਅ ਨਹੀਂ ਆਉਂਦਿਆ ਹੈਗਾ।
ਹੁਣ ਕੰਮ ਤੋਂ ਲੜਾਈ ਪੈ ਗਈ ਆ?
ਕੰਮ ਤੇ ਹੁਣ ਚਲੋ ਮੈਂ ਸਾਰਾ ਕਰਨ ਡਈ, ਉਧਰ ਮੰਮੀ ਕਹਿੰਦੇ ਸੀ ਵੀ ਚੱਲ ਕੰਮ ਵੰਡ ਦਿੰਨੇ ਆ।
ਆਹੋ।
ਮੈਂ ਕਿਹਾ ਮੰਮੀ ਤੁਸੀਂ ਕੰਮ ਨਾ ਵੰਡੋ, ਕੰਮ ਮੈਂ ਸਾਰਾ ਹੀ ਕਰ ਦੂੰਗੀ। ਪਰ ਇਹ ਵੀ ਕਿਸੇ ਦੀ ਨੋਕਾ ਟੋਕੀ ਨਹੀਂ ਹੋਣੀ ਚਾਹੀਦੀ। ਤੇ ਚਲੋ ਕੰਮ ਵੀ ਹੁਣ ਸਾਰਾ ਹੋਣ ਦਿਆ ਵਾ ਤੇ ਹੁਣ ਹੋਰ ਕੋਈ ਬਹਾਨਾ ਨਹੀਂ ਲੱਭਾ ਤੇ ਹੁਣ ਆ ਕੇ ਤੇ ਇਹ ਮੇਰਾ ਕਮਰਾ ਵਿਹਲਾ ਕਰ ਦੋ, ਮੇਰਾ ਏਸੀ ਲੱਗਾ ਵਾ ਇੱਧਰ ਹੀ। ਹੁਣ ਇਹ ਗੱਲ ਤੋਂ ਰਫੜ ਪਾ ਕੇ ਬੈਠੀ ਏ।
ਤੇਰੇ ਵੱਲ ਆਈ ਹੁਣ?
ਹੁਣ ਮੇਰੇ ਵੱਲ ਆਈ ਤੇ ਮੈਨੂੰ ਡਈ ਸੀ ਏਦਾਂ ਕਹਿਣ। ਤੇ ਦੱਸੋ ਵੀ ਇਹ ਕੰਮ ਇਹਦੇ ਵਾਸਤੇ ਚੰਗੇ ਆ?
ਕੋਈ ਗੱਲ ਨਹੀਂ, ਕਮਰਾ ਤੈਨੂੰ ਚੰਗੀ ਤਰ੍ਹਾਂ ਵਿਹਲਾ ਕਰਕੇ ਦਵਾਂਗੇ। ਅਸੀਂ ਨੀ ਗਾ ਨਿਕਲਣਾ ਹੁਣ ਉੱਥੋਂ। ਹੋਰ ਦੱਸ ਕਿੱਥੇ ਜਾਈਏ ਅਸੀਂ ਭਲਾ ਇਹਨੂੰ ਬੰਦਾ ਪੁੱਛੇ।
ਉਹੋ ਹੀ ਵੀ ਲੜਨ ਦਾ ਜੇ ਕੋਈ ਬਹਾਨਾ ਨਹੀਂ ਲੱਭਦਾ ਹੈਗਾ ਤੇ ਇਦਾਂ ਆ ਕੇ ਡਹਿ ਪੈਂਦੀ ਹੈ ਕਰਨ, ਤੇ ਇਹ ਕੰਮ ਇਹਦੇ ਵਾਸਤੇ ਚੰਗੇ ਆ? ਵੀ ਫਿਰ ਵੇਖਣਾ ਨਹੀਂ ਇਹਨੇ ਵੀ ਅਗਲਾ ਬੰਦਾ ਕੋਈ ਰੈਸਟ ਕਰਨ ਦਿਆ ਚਾਹੇ ਕਿੱਦਾਂ ਵਾ, ਆਉਂਦਿਆਂ ਸਿਰ ਤੇ ਜਾ ਕੇ ਚੜ ਜਾਂਦੀ ਆ। ਅਕਲ ਖਰੇ ਇਹਨੂੰ ਹੈਗੀ ਹੈ ਕਿ ਨਹੀਂ ਹੈਗੀ।
ਤੂੰ ਪਤਾ ਕੀ ਕਰ, ਹੁਣ ਮੈਂ ਨੀ ਗਾ ਕਹਿਣਾ ਮੰਮੀ ਨੂੰ, ਤੂੰ ਕਹਿ ਜਾ ਕੇ। ਉਦੋਂ ਮੰਮੀ ਕਹਿੰਦੀ ਸੀ ਵੀ ਉਹ ਮੈਨੂੰ ਕੁਛ ਨਹੀਂ ਕਹਿੰਦੀ ਤੇ ਤੂੰ ਆਣ ਕੇ ਸ਼ਿਕਾਇਤਾਂ ਲਾਉਂਦਾ ਰਹਿਣਾ। ਤੂੰ ਮੰਮੀ ਨੂੰ ਕਹਿ।
ਤੇ ਮੈਂ ਹੀ ਦੱਸ ਦਿੰਨੀ ਆ, ਮੈਨੂੰ ਕਿਹੜਾ ਡਰ ਪਿਆ ਵਾ।
ਆਹੋ, ਵੀ ਏਦਾਂ ਕਹਿਣ ਡਈ ਆ।
ਨਾਲੇ ਬੰਦਾ ਇਹਨੂੰ ਇੰਨਾ ਪੁੱਛੇ ਵੀ ਹਲੇ ਏਸੀ ਲਾਉਣ ਦਾ ਮੌਸਮ ਆ ਗਿਆ ਵਾ, ਹਾਲੇ ਤੇ ਲੋਕੀ ਪੱਖਾ ਨਹੀਂ ਲਾਉਂਦੇ ਹੈਗੇ।
ਉਹ ਐਵੇਂ ਟੁੱਚੜ ਡਾਉਂਦੀ ਆ, ਕੋਈ ਗੱਲ ਨੀ ਗਾ ਲੱਭਦੀ।
ਅੱਜ ਸਾਰਾ ਦਿਨ ਲੰਘ ਜੂ ਗਿਆ ਵਾ ਚੰਗਾ, ਅੱਜ ਹੁਣ ਅਸੀਂ ਮੇਰਾ ਕਮਰਾ ਵਿਹਲਾ ਕਰ ਦੋ, ਤੁਸੀਂ ਨਹੀਂ ਇੱਥੇ ਰਹਿਣਾ ਹੈਗਾ।
ਆਹੋ, ਜਿੱਦਣ ਉੱਥੇ ਬੈਠੀਆਂ ਸੀ ਮੰਮੀ ਨੇ ਭਾਲੀਆਂ ਸੀ ਉਦਣ ਕਹਿ ਦਿੰਦੀ।
ਨਾ। ਇਹ ਜਾਣ ਜਾਣ ਪੁਆੜੇ ਡਈ ਆ ਪਾਉਣ, ਠੀਕ ਵਾ ਨਾ? ਚਾਹੇ ਇਹਦੇ ਨਾਲ ਵੱਖ ਹੋ ਜਾਈਏ ਤੇ ਚਾਹੇ ਫਿਰ ਕੰਮ ਹੋਰ ਕਰ ਲਈਏ।
ਉਹ ਵਾਕਈ ਆ, ਅੱਗੇ ਕਿਹੜਾ ਇਕੱਠੇ ਆ ਅਸੀਂ, ਠੀਕ ਹੈ ਨਾ? ਤੂੰ ਮੰਮੀ ਨੂੰ ਜਾ ਕੇ ਕਹਿ।
ਉਹੋ ਹੀ ਵੀ ਸਗੋਂ ਕੰਮ ਵੀ ਸਾਰਾ ਮੈਂ ਅੱਜ ਕਰ ਲਿਆ ਵੀ ਚੱਲ ਕੋਈ ਗੱਲ ਨਹੀਂ ਆ, ਅੱਜ ਹੀ ਘਰ ਦੇ ਵਿੱਚ ਲੜਾਈ ਨਾ ਹੋਊਗੀ, ਪਰ ਨਾ ਉਹਨੇ ਉਹ ਕੰਮ ਕਰਕੇ ਹੀ ਛੱਡਿਆ ਵਾ ਵੀ ਆਪਾਂ ਨੀ ਏਦਾਂ ਦਾ ਦਿਨ ਲੰਘਣ ਦੇਣਾ ਹੈਗਾ।
ਉਹੋ ਜਿਹਾ ਉਹ ਝੁੱਡੂ ਜਿਹਾ ਜਿਹੜਾ ਮਗਰ ਲੱਗ ਜਾਂਦਾ ਇਹਦੇ, ਉਹਨੇ ਨੀ ਨਾ ਗੱਲ ਕਰਨੀ ਕੋਈ ਵੀ। ਉਹ ਆਂਦਾ ਹੋਣਾ ਤੂੰ ਜਾ ਕੇ ਕਹਿ।
ਉਹਨੂੰ ਕੀ ਲੋੜ ਆ ਗੱਲ ਕਰਨ ਦੀ? ਉਹ ਜੋ ਹੈਗੀ ਆ ਪ੍ਰਧਾਨ ਸਾਰੇ ਘਰ ਦੀ ਮੈਂਬਰ ਤੇ ਉਹ ਬਣੀ ਫਿਰਦੀ ਹੈ। ਮੈਨੂੰ ਪਹਿਲਾਂ ਤੁਸੀਂ ਇਹ ਦੱਸੋ, ਜਦੋਂ ਉਹ ਵਾਲਾ ਤੁਹਾਡਾ ਕਮਰਾ ਹੀ ਹੈ ਨਹੀਂ ਸੀ ਤੇ ਤੁਸੀਂ ਉਧਰ ਗਏ ਕਾਹਲੀ? ਤੁਸੀਂ ਆਪਣੇ ਰੂਮ 'ਚ ਜਾਂਦੇ ਜਿੱਥੇ ਤੁਸੀਂ ਪਹਿਲਾਂ ਰਹਿੰਦੇ ਸੀ।
ਓਏ ਅਸੀਂ ਤੇ ਉਧਰ ਚਲ ਗਏ ਵੀ ਚੱਲ ਇੱਕ ਦੋ ਦਿਨ ਰਹਿੰਦੇ ਆ ਇੱਥੇ, ਮੈਨੂੰ ਕੀ ਪਤਾ ਸੀ 3-4 ਮਹੀਨੇ ਤਾਂ ਹੋ ਗਏ ਆ ਉੱਥੇ ਰਹਿੰਦਿਆਂ ਨੂੰ ਸਾਨੂੰ।
ਉਹ ਜਾਣ ਜਾਣ ਕੇ ਕਪੱਤ ਪਾਉਂਦੀ ਹੈ, ਠੀਕ ਆ ਨਾ?
ਓਏ ਉਧਰ ਤੇ ਉਦਾਂ ਹੀ ਸੌਂਦੇ ਰਹੇ ਆ, ਇਹ ਉਹਨਾਂ ਦਾ ਕਮਰਾ ਥੋੜਾ ਸੀ ਇਹ ਸਾਰਾ ਲਈ। ਇਹਨਾਂ ਦੇ ਜਿਹੜੇ ਕੱਪੜੇ ਕੁੱਪੜੇ ਸਾਰੇ ਤੇ ਆਹ ਅੰਦਰ ਪਏ ਆ।
ਨਾਲੇ ਮੇਰੀ ਗੱਲ ਸੁਣੋ, ਜੇ ਮੰਨ ਲਓ ਹੁਣ ਤੁਹਾਡਾ ਵਿਆਹ ਵੀ ਤਾਂ ਉਹਨਾਂ ਨੇ ਕਰਨਾ ਸੀ ਤੇ ਫਿਰ ਵੀ ਤੇ ਇੱਕ ਕਮਰਾ ਚਾਹੀਦਾ ਸੀ ਨਾ।
ਆਹੋ,
ਇਹ ਕਿਉਂ ਇਦਾਂ ਦੇ ਕੰਮ ਕਰਦੇ ਆ?
ਓ ਯਾਰ ਉਹਨੂੰ ਬਹਾਨੇ ਮਿਲੇ ਆ ਹੁਣ ਵੀ ਚੱਲ ਕਾਬੂ ਆਏ ਆ ਦੋਵੇਂ ਜੀ ਤੇ ਇਹਨਾਂ ਨੂੰ ਘਰੋਂ ਕਢਾਉਣੀ ਆ।
ਨਾ। ਬਹਾਨੇ ਤੇ ਚਲੋ ਮਿਲੇ ਆ, ਪਰ ਏਦਾਂ ਥੋੜਾ ਚਾਹੀਦਾ ਅਗਲੇ ਬੰਦੇ ਨੂੰ ਵੀ ਬਸ ਹੁਣ ਇੱਕੋ ਗੱਲ ਦੇ ਪਿੱਛੇ ਪੈ ਕੇ ਤੈਨੂੰ ਅਗਲੇ ਨੂੰ ਟੌਰਚਰ ਹੀ ਕਰੀ ਜਾਓ ਵੀ ਤੂੰ ਏਦਾਂ ਕੀਤਾ ਵਾ, ਤੈਨੂੰ ਹੁਣ ਏਦਾਂ ਕਰਨਾ ਵਾ। ਇਹ ਗੱਲ ਗਲਤ ਵਾ ਨਾ ਇਹਦੇ ਵਾਸਤੇ। ਹੁਣ ਮੰਨਣਾ ਵੀ ਚਾਹੀਦਾ ਵੀ ਚਲੋ ਸਮਝ ਲਓ ਵੀ ਉਹਨਾਂ ਕੋਲ ਗਲਤੀ ਹੋ ਗਈ ਹੈ ਤੇ ਬੰਦਾ ਮੰਨ ਵੀ ਜਾਵੇ।
ਤੂੰ ਏਦਾਂ ਕਰ ਹਾਂ, ਮੰਮੀ ਉਹ ਅਮਰੂਦ ਥੱਲੇ ਬੈਠੀ ਆ ਉੱਥੇ ਤੇ ਉਹਦੇ ਵੱਲ ਜਾ। ਇਹ ਨਾ ਹੋਏ ਵੀ ਪਹਿਲਾਂ ਇਹ ਚੱਲ ਜੇ, ਇਹਨੇ ਜਾ ਕੇ ਫੇਰ ਪੱਟੀ ਪੜਾ ਦੇਣੀ।
ਆਪੇ ਲੜ ਲੈਂਦੀ ਆ, ਆਪੇ ਜਾ ਕੇ ਮੰਮੀ ਨੂੰ ਗਾੜੀ ਸੱਚੀ ਬਣ ਜਾਂਦੀ ਆ ਉੱਥੇ ਜਾ ਕੇ।
ਨਹੀਂ, ਤੂੰ ਮੰਮੀ ਵੱਲ ਜਾ, ਜੇ ਮੈਂ ਕੀਤੀ ਨਾ ਗੱਲ ਤੇ ਮੰਮੀ ਨੇ ਉੱਤੋਂ ਦੀ ਹੋ ਜਾਣਾ ਫੇਰ ਵੀ ਤੈਨੂੰ ਸਾਰੀਆਂ ਗੱਲਾਂ ਦੱਸਦੀ, ਮੈਨੂੰ ਕਿਉਂ ਨਹੀਂ ਦੱਸਦੀ।
ਨਾ। ਚੱਲ ਕੋਈ ਨੀ, ਮੰਮੀ ਨੂੰ ਪੁੱਛ ਲੈਣੀ, ਉੱਥੇ ਹੀ ਹੁਣੇ ਆ ਬਾਹਰ ਹੀ।
ਆਹੋ ਜਾ। ਆਹ ਚੰਗਾ ਕੰਮ ਹੀ ਉਹ ਦੱਸ, ਜਿਹੜੀ ਦਿਹਾੜੀ ਲੰਘਦੀ ਆ ਕਿਤੇ ਲੰਘਣ ਨਹੀਂ ਦੇਣੀ ਇਹਨਾਂ ਨੇ। ਹੁਣ ਏਸੀ ਦਾ ਖਲਾਰਾ ਪਾ ਕੇ ਬਹਿ ਗਈ ਆ। ਕੋਈ ਗੱਲ ਨਹੀਂ, ਨਿਕਲਣਾ ਤੇ ਮੈਂ ਵੀ ਨਹੀਂ ਗਾ ਉੱਧਰੋਂ, ਜੋ ਹੋਊਗਾ ਨਾ ਵੇਖੀ ਜਾਊਗੀ ਫਿਰ।
ਮੰਮੀ ਕੀ ਕਰਨ ਦੇ ਆ?
ਮੈਂ ਕਿਹਾ ਚੱਲ ਅੱਜ ਕੜੀ ਬਣਾ ਲਓ, ਆ ਕੱਟ ਦੇਣੀ ਤੁਹਾਨੂੰ ਸਮਾਨ ਤੇ ਤੜਕਾ ਲਾ ਲਓ।
ਅੱਛਾ ਅੱਛਾ, ਚਲੋ ਹਾਂ ਤੇ ਠੀਕ ਵਾ, ਚਲੋ ਕੋਈ ਨਹੀਂ ਕਰ ਲੈਨੇ ਆ। ਸਵੇਰ ਦਾ ਵੀ ਕੰਮ ਹੀ ਡਈ ਆ ਨਾ ਮੈਂ ਵੀ ਕਰਨਾ।
ਹੁਣ ਕੀ ਹੋਇਆ ਵਾ?
ਹੋਣਾ ਹਣਾ ਮੰਮੀ ਕੀ ਆ, ਸੰਦੀਪ ਦੀ ਦੇ ਵੀ ਕੰਮ ਵੇਖ ਲਓ ਫਿਰ। ਜੇ ਹੁਣ ਮੈਂ ਕੰਮ ਕਰ ਲਿਆ ਨਾ ਸਾਰਾ ਤੇ ਤਾਂ ਵੀ ਨਹੀਂ ਚੈਨ ਨਾਲ ਜੀਣ ਦੇਂਦੇ ਹੈਗੇ। ਹੁਣ ਪਤਾ ਨਾ ਕੀ ਕਹਿੰਦੇ ਆ, ਹੁਣ ਕਹਿੰਦੇ ਆ ਕਿ ਜਿਹੜੇ ਕਮਰੇ ਤੁਸੀਂ ਰਹਿੰਦੇ ਆ ਨਾ ਉਹ ਕਮਰਾ ਵਿਹਲਾ ਕਰਕੇ ਦਿਓ, ਉੱਥੇ ਮੇਰਾ ਸਮਾਨ ਵਾ ਸਾਰਾ। ਤੇ ਦੱਸੋ ਅਸੀਂ ਹੁਣ ਕਿੱਥੇ ਜਾਈਏ?
ਸੰਦੀਪ ਤੇਰੇ ਵੱਲ ਗਈ ਸੀ ਵੀ ਕਮਰਾ ਖਾਲੀ ਕਰਕੇ ਦੋ?
ਮੰਮੀ ਜੀ ਮੈਂ ਤੇ ਕੰਮ ਕਰਕੇ ਵਿਹਲੀ ਹੋਈ, ਚੱਲ 2 ਮਿੰਟ ਰੈਸਟ ਕਰ ਲੈਂਦੀ, ਮੁੜ ਕੇ ਫੇਰ ਸ਼ਾਮ ਦਾ ਵੇਲਾ ਹੋ ਜਾਣਾ ਵਾ। ਤੇ ਉਹ ਤੇ ਬਸ ਪਤਾ ਹੀ ਨਹੀਂ ਉਹਨਾਂ ਨੂੰ ਵੀ ਚਾਹੇ ਅਗਲੇ ਦੇ ਰੂਮ 'ਚ ਕਿੱਦਾਂ ਜਾਣਾ ਕਿੱਦਾਂ ਨਹੀਂ। ਆਉਂਦੇ ਹੀ ਆ ਕੇ ਤੇ ਮੇਰੇ ਨੂੰ ਪੈਣ ਡੈ ਪਏ, ਅਸੀਂ ਕਮਰਾ ਵਿਹਲਾ ਕਰ ਦੋ, ਇੱਥੇ ਮੇਰਾ ਏਸੀ ਲੱਗਾ ਵਾ, ਮੈਂ ਇੱਥੇ ਸੋਇਆ ਕਰਨਾ ਵਾ, ਗਰਮੀ ਆ ਗਈ ਆ ਹੁਣ। ਮੈਂ ਚਲੋ ਗੱਲ ਵੀ ਕਰਨੀ ਹੁੰਦੀ ਬੰਦਾ ਹੌਸਲੇ ਨਾ ਕਰੇ।
ਚੱਲ ਕੋਈ ਗੱਲ ਨਹੀਂ, ਜੇ ਤੈਨੂੰ ਕਹਿਤਾ ਵਾ ਤੇ ਤੂੰ ਕਿਹੜੀ ਕਮਰੇ 'ਚ ਨਿਕਲ ਗਈ ਆ? ਮੈਂ ਗੱਲ ਕਰ ਲੂੰਗੀ ਆਪੇ ਸੰਦੀਪ ਦੇ ਨਾਲ ਵੀ ਏਦਾਂ ਨਹੀਂ ਕਰੀਦਾ ਹੁੰਦਾ।
ਮੰਮੀ ਨਿਕਲੇ ਤੇ ਨਹੀਂ ਆ, ਪਰ ਇਹ ਵੀ ਏਦਾਂ ਥੋੜਾ ਚਾਹੀਦੀ ਕਰਨੀ ਉਹਨਾਂ ਨੂੰ।
ਉਹ ਪਤਾ ਕੀ ਗੱਲ ਆ, ਜਿਹੜਾ ਏਸੀ ਲੱਗਾ ਵਾ ਨਾ ਉਹੀ ਘਰੋਂ ਨਹੀਂ ਲਿਆ, ਉਹਦਾ ਹੀ ਆਇਆ ਵਾ ਤੇ ਉਹ ਲੱਗਾ ਵਾ। ਉਹ ਕਮਰੇ 'ਚ ਨਾ ਉਹ ਰਹਿੰਦੇ ਹੁੰਦੇ ਸੀਗੇ।
ਚਲੋ ਮੰਮੀ ਆਇਆ ਤਾਂ ਹੈਗਾ, ਮੈਂ ਵੀ ਮੰਨਦੀ ਵੀ ਚੱਲ ਆਇਆ ਹੋਊਗਾ, ਤੇ ਪਰ ਇਹ ਵੀ ਹਾਲੇ ਏਸੀ ਲਾਉਣ ਦਾ ਕਿਹੜਾ ਮੌਸਮ ਹੈਗਾ ਵਾ, ਹਾਲੇ ਤੇ ਨਾ ਲੱਗਣਾ ਹੈਗਾ। ਜਾਣ ਕੇ ਤੰਗੀ ਦੇਣ ਵਾਲੀ ਗੱਲ ਵਾ ਨਾ ਅਗਲੇ ਨੂੰ ਵੀ ਤੰਗੀ ਦਓ ਕਿਸ ਤਰ੍ਹਾਂ ਏਦਾਂ ਦਿੱਤੀ ਜਾਂਦੀ ਹੈ।
ਕੋਈ ਗੱਲ ਨੀ। ਚੱਲ ਪੁੱਤ ਗੁੱਸਾ ਨਹੀਂ ਕਰੀਦਾ, ਆਪਣਾ ਟਾਈਮ ਕੱਢੀਦਾ ਹੁੰਦਾ ਵਾ। ਮੈਂ ਉਹਨੂੰ ਸਮਝਾਉਂਗੀ।
ਮੰਮੀ ਗੁੱਸਾ ਗਾਸਾ ਕਰਨਾ ਤੁਹਾਡੇ ਸਾਹਮਣੇ ਹੀ ਆ। ਜੇ ਹੁਣ ਉਧਰ ਕੰਮ ਤੋਂ ਕਹਿੰਦੀ ਸੀ ਨਾ ਤੇ ਮੈਂ ਇਹੀ ਗੱਲ ਕਹੀ ਸੀ ਵੀ ਤੁਸੀਂ ਕੰਮ ਰਹਿਣ ਦਿਓ, ਮੈਂ ਆਪੇ ਕਰ ਲੂੰਗੀ। ਪਰ ਇਹ ਆ ਵੀ ਇਹ ਘਰ ਦੇ ਵਿੱਚ ਲੜਾਈ ਨਹੀਂ ਪੈਣੀ ਚਾਹੀਦੀ ਵੀ ਚਾਹੇ ਆਹ ਕੰਮ ਏਦਾਂ ਨਹੀਂ ਕੀਤਾ ਚਾਹੇ ਕਿੱਦਾਂ। ਜੇ ਹੁਣ ਉਹ ਤੋਂ ਖਲਾਸੀ ਹੋਈ ਆ ਤੇ ਹੁਣ ਇਹਨਾਂ ਨੇ ਆਹ ਵਾਲਾ ਕੰਮ ਫੜ ਲਿਆ ਵਾ।
ਚੱਲ ਕੋਈ ਨਹੀਂ, ਮੈਂ ਦਲਜੀਤ ਨੂੰ ਸਮਝਾਉਂਦੀ ਆ, ਉਹ ਆਪੇ ਉਹਨੂੰ ਕਹੂਗਾ ਵੀ ਨਾ ਬੋਲਿਆ ਕਰ ਉਹਦੇ ਨਾਲ।
ਉਹ ਮੰਮੀ ਜੀ ਲੜਾਈ ਹੁੰਦੀ ਕਿਸੇ ਗੱਲ ਦੀ ਹੁੰਦੀ ਹੈ, ਚਾਹੇ ਸਾਰੇ ਜੀਆਂ 'ਚ ਬੰਦਾ ਬਹਿ ਕੇ ਗੱਲ ਕਰੇ, ਚਾਹੇ ਉਧਰ ਹੀ ਬੋਲ ਪੈਂਦੇ ਕਿ ਮੰਮੀ ਆ ਮੇਰਾ ਰੂਮ ਆ, ਮੈਨੂੰ ਜਾਣ ਜਾਣ ਤੰਗ ਕਰਨਾ ਹੁੰਦਾ ਇਹਨੇ।
ਚੱਲ ਕੋਈ ਨਹੀਂ, ਜੇ ਕਹੂਗੀ ਨਾ ਤੁਸੀਂ ਉਸ ਕਮਰੇ 'ਚ ਚੱਲ ਜਿਓ ਤੂੰ ਇੱਧਰ ਆ ਜਾਊਗੀ, ਗੱਲ ਤੇ ਇਹੋ ਹੀ ਆ ਨਾ।
ਬਾਕੀ ਗੱਲ ਮੰਮੀ ਕੋਈ ਏਡੀ ਵੀ ਨਹੀਂ ਹੈਗੀ, ਜੇ ਏਸੀ ਦੀ ਗੱਲ ਵਾ ਤੇ ਉਧਰ ਏਸੀ ਲੱਗ ਜਾਊਗਾ, ਲੋੜ ਤੇ ਦੋਵਾਂ ਕਮਰਿਆਂ 'ਚ ਹੀ ਪੈਣੀ ਆ।
ਚੱਲ ਕੋਈ ਨਹੀਂ, ਉਹ ਤਾਂ ਫਿਰ ਸੋਚਾਂ ਵਿਚਾਰਾਂਗੇ ਨਾ ਵੀ ਲੱਗਣਾ ਵਾ ਕਿ ਨਹੀਂ ਲੱਗਣਾ।
ਨਾ ਇਹਨਾਂ ਨੂੰ ਤੇ ਪਿਆਰ ਨਾਲ ਗੱਲ ਕਰਨ ਦਾ ਤੇ ਪਤਾ ਹੀ ਨਹੀਂ ਵੀ ਅਗਲੇ ਨਾਲ ਹੌਸਲੇ ਨਾਲ ਗੱਲ ਕਰਨੀ ਆ, ਵੱਢ ਖਾਣ ਪੈਂਦੀ ਹੈ ਅਗਲੋਂ।
ਕੋਈ ਨਹੀਂ, ਮੈਂ ਦਲਜੀਤ ਨੂੰ ਸਮਝਾਉਂਦੀ, ਤੂੰ ਜਿਹੜਾ ਕੰਮ ਰਹਿੰਦਾ ਨਾ ਕਰਨ ਵਾਲਾ ਕਰ ਲਾ। ਮੈਂ ਕੱਟਿਆ ਹੀ ਗਿਆ, ਮੈਂ ਜਾਨੀ ਉਹਦੇ ਵੱਲ।
ਚਲੋ ਠੀਕ ਆ।
ਤੂੰ ਇਹਦੀ ਵੀ ਗੱਲ ਕਰ, ਕਿੱਡੀ ਛੇਤੀ ਆਂਦੀ ਕਮਰੇ ਤੇ ਦੋਵਾਂ ਵਿੱਚ ਏਸੀ ਚਾਹੀਦਾ ਵਾ। ਏਸੀ ਤੇ ਤੈਨੂੰ ਮੈਂ ਲਵਾ ਕੇ ਦਿੰਨੀ ਆ ਜਰੀਕਾ, ਉਹ ਪਿੱਛੋਂ ਲੈ ਕੇ ਆਈ ਆ, ਤੈਨੂੰ ਅਸੀਂ ਲਵਾ ਦਈਏ ਤੇ ਘਰ ਵਿੱਚ ਤੱਕ ਪੱਤ ਪੈਣਾ ਪੈਣਾ। ਅਗਲੀ ਕਹੂਗੀ ਨਾ ਵੀ ਮੈਨੂੰ ਉਹਨੇ ਪੈਸੇ ਦਓ, ਘਰ ਐਵੇਂ ਨੀ ਗੇ ਚੱਲਦੇ। ਨੌਵਾਂ ਰੱਖਣੀਆਂ ਸੌਖੀਆਂ ਨੀ ਗੀਆਂ, ਜਿੱਦਾਂ ਰਿਸਾਂ ਤੇ ਤੁਸੀਂ ਇੱਕ ਦੂਜੇ ਨਾਲ ਝੱਟ ਕਰਨ ਡੈ ਪੈਂਦੀਆਂ ਤੇ ਮੇਰੇ ਵਰਗੀ ਵਿੱਚ ਏਦਾਂ ਹੀ ਪਿਸ ਜਾਂਦੀ ਆ। ਏਸੀ ਤੈਨੂੰ ਕਿੱਥੋਂ ਲੱਭਣਾ ਵਾ, ਪੱਖੇ ਥੱਲੇ ਹੀ ਸੌਵੇਂਗੀ ਤੂੰ, ਤੇ ਕਮਰਾ ਉਹਨਾਂ ਦਾ ਵਾ ਤੇ ਕਮਰਾ ਉਹਨਾਂ ਨੂੰ ਇਹ ਮਿਲਣਾ ਵਾ, ਤੂੰ ਦੂਜੇ 'ਚ ਜਾਵੇਂਗੀ। ਚੁੱਕ ਕੇ ਤੇ ਮੇਰੇ ਵੱਲ ਆ ਗਈ, ਮੈਨੂੰ ਏਦਾਂ ਕਹਿਣ ਡਈ ਆ, ਤੇ ਕਹਿਣ ਸੱਚੀ ਡਈ ਆ, ਝੂਠੀ ਥੋੜਾ ਕਹਿਣ ਡਈ ਆ। ਜੇ ਉਹਦਾ ਸਮਾਨ ਵਾ ਤਾਂ ਉਹਦਾ ਹੀ ਆ, ਜੇ ਹੁਣ ਤੂੰ ਲੈ ਕੇ ਆਈ ਆ ਤਾਂ ਆਪਣਾ ਕੱਢ ਤੇ ਵਰਤ।
ਮੇਰੀ ਗੱਲ ਸੁਣੋ, ਆ ਪੱਠੇ ਆਪ ਜੋ ਪਾਉਂਦੇ ਰਹਿੰਦੇ ਜੇ, ਤੇ ਮੁੰਡਿਆਂ ਨੂੰ ਕੀ ਗੱਲ ਆ? ਉਹਨਾਂ ਨੂੰ ਡਾਹਿਆ ਕਰੋ ਹਾਂ। ਕੀ ਗੱਲ, ਦੁੱਧ ਨਹੀਂ ਪੀਣਾ ਉਹਨਾਂ ਨੇ?
ਉਹ ਦੁੱਧ ਤੇ ਪੀਂਦੇ ਆ, ਜਦੋਂ ਜਿਹਦੀ ਇੱਕ ਵੱਲ ਵੇਖ ਕੇ ਉੱਠਦੇ ਨਹੀਂ।
ਉੱਠਦੇ ਕਿਉਂ ਨਹੀਂ ਗੇ? ਚੀਜ਼ਾਂ ਲੈਣ ਨੂੰ ਆਂਦੇ ਆ। ਉਹ ਵੱਡੀ ਕਿਤੇ ਗਈ ਹੋਣੀ ਆ ਨਿੱਕੀ ਵੱਲ।
ਅੱਛਾ।
ਵੀ ਇਹ ਕਮਰਾ ਮੇਰਾ ਵਾ, ਏਸੀ ਮੇਰਾ ਵਾ।
ਹਾਂ।
ਤੇ ਮੈਂ ਹੁਣ ਏਸੀ ਵਾਲੇ ਕਮਰੇ 'ਚ ਆਪਣੇ ਸੋਇਆ ਕਰਨਾ ਵਾ, ਤੇ ਇੱਧਰੋਂ ਨਿਕਲੋ ਤੇ ਦੂਜੇ ਕਮਰੇ 'ਚ ਚਲੋ।
ਰਮਨ, ਕਮਰਾ ਤੇ ਉਹਨਾਂ ਦਾ ਹੀ ਆ ਇਹ ਤੇ।
ਕਮਰਾ ਵੀ ਉਹਨਾਂ ਦਾ, ਏਸੀ ਵੀ ਉਹਨਾਂ ਦਾ। ਉਹਦੇ ਦਾਜ 'ਚ ਆਇਆ ਵਾ। ਅਸੀਂ ਹੁਣ ਉਹਨੂੰ ਕਹਿ ਵੀ ਕੀ ਸਕਦੇ ਆ? ਕਹਿ ਸਕਦੇ ਆ ਵੀ ਉਹ ਕਮਰਾ ਤੇਰਾ ਨਹੀਂਗਾ? ਅਗਲੀ ਕਹੂਗੀ, ਤੁਸੀਂ ਮੈਨੂੰ ਲੈ ਕੇ ਲਵਾ ਕੇ ਦਿੱਤਾ ਸੀਗਾ, ਮੈਂ ਲੈ ਕੇ ਆਈ ਹਾਂ ਪੇਕਿਆਂ ਤੋਂ।
ਉਹ ਤੂੰ ਪਹਿਲੇ ਦਿਨ ਹੀ ਬਿਠਾ ਲੈਣਾ ਸੀ ਇੱਧਰ ਹੀ ਉਹਨਾਂ ਨੂੰ।
ਉਹ ਮੈਂ ਬਿਠਾ ਲਿਆ ਸੀ, ਉਹ ਤੇ ਧੂਈ ਜਾਂਦਾ ਸੀ ਉਧਰ ਨੂੰ, ਤੇ ਮੈਂ ਫਿਰ ਕੀ ਕਹਿੰਦੀ? ਤੇ ਹੁਣ ਉਹ ਨਿੱਕੀ ਆਈ ਮੇਰੇ ਕੋਲ, ਇਹ ਮੰਮੀ ਜੀ ਕੰਮ ਤਾਂ ਸਾਰਾ ਮੈਂ ਕਰ ਲਿਆ, ਵੇਖ ਲਓ, ਕੰਮ ਤੋਂ ਮੈਂ ਰੀਸ ਨਹੀਂ ਕੋਈ ਵੀ ਕਰਦੀ, ਤੇ ਇਹਨੇ ਏਦਾਂ ਕੀਤਾ, ਮੈਨੂੰ ਕਹਿਣ ਡਈ ਵੀ ਕਮਰੇ ਚੋਂ ਬਾਹਰ ਨਿਕਲ। ਤੇ ਮੈਂ ਹੁਣ ਕਿੱਥੇ ਜਾਵਾਂ? ਤੇ ਤੁਸੀਂ ਏਦਾਂ ਕਰੋ, ਏਸੀ ਤੇ ਲਿਆਉਣਾ ਹੀ ਪੈਣਾ ਵਾ, ਏਸੀ ਇੱਕ ਹੋਰ ਲੈ ਆਓ।
ਰਮਨ, ਤੇਰਾ ਦਿਮਾਗ ਕੰਮ ਕਰਦਾ ਵਾ?
ਮੈਂ ਉਹਨੂੰ ਹਾਂ ਨਹੀਂ ਕੀਤੀ, ਮੈਂ ਉਹਨੂੰ ਇਹੋ ਗੱਲ ਹੀ ਕਹੀ ਆ, ਮੈਂ ਕਿਹਾ ਕੋਈ ਗੱਲ ਨਹੀਂ, ਸੋਚਾਂ ਵਿਚਾਰਾਂਗੇ। ਉਹ ਤੇ ਦਾਜ ਚ ਲੈ ਕੇ ਆਈ ਆ, ਤੈਨੂੰ ਏਸੀ ਅਸੀਂ ਲੈ ਦਈਏ ਤੇ ਘਰ ਵਿੱਚ ਪਾ ਲਈਏ ਪਵਾੜਾ।
ਫਿਰ ਤਿੰਨ ਏਸੀ ਚਾਹੀਦੇ ਆ, ਦੋਵਾਂ ਇਹਨਾਂ ਨੂੰ ਚਾਹੀਦਾ ਤੇ ਸਾਨੂੰ ਨਹੀਂ ਚਾਹੀਦਾ? ਅਸੀਂ ਹੈਗੇ ਆ ਵੀ ਕੋਈ ਬਾਹਰੋਂ ਆਏ ਆ ਕਿਤੇ?
ਜੇ ਏਸੀ ਚ ਸੌਣਾ ਸੀ ਤੇ ਏਸੀ ਲੈ ਕੇ ਆਉਂਦੀ, ਤੇ ਨਾਲੇ ਪਿੱਛੇ ਕੀ ਪਤਾ ਏਸੀ ਸੌਂਦੀ ਰਹੀ ਹੋਊਗੀ।
ਅਸੀਂ ਕਿਹੜਾ ਵੇਖਿਆ ਘਰ ਬਾਰ, ਸਾਨੂੰ ਕੀ ਪਤਾ ਹੁਣ ਏਸੀ ਤੇ ਸੌਂਦੀ ਆਈ ਕਿ ਕਿੱਥੋਂ ਆਈ ਆ।
ਓਦਾਂ ਜਿੱਦਾਂ ਦੇ ਇਹਦੇ ਕਾਰਨਾਮੇ ਆ ਨਾ, ਪਿੱਛੇ ਵੇਖਣਾ ਚਾਹੀਦਾ ਵਾ ਵੀ ਪਿੱਛੇ ਇਹਦੇ ਕੀ ਆ। ਆਂਦੀ ਆ ਵੀ ਮੈਂ ਮਸ਼ੀਨ 'ਚ ਹੀ ਕੱਪੜੇ ਧੋਂਦੀ ਰਹੀ ਆ ਤੇ ਮੈਂ ਏਦਾਂ ਕਰਦੀ ਰਹੀ ਆ। ਇੱਕ ਵਾਰ ਨਾ ਝਾਤੀ ਮਾਰੇ ਬੰਦਾ ਵੀ ਕੀ ਆ ਉੱਥੇ ਤੇ ਕੀ ਨਹੀਂ ਹੈਗਾ।
ਨਵਾਂ ਕਪੱਤ ਖੜਾ ਕਰਤਾ ਵਾ।
ਆਪ ਨੀ ਨਾ ਅੱਜ ਆਇਆ ਮੇਰੇ ਵੱਲ ਮੁੰਡਾ ਤੁਹਾਡਾ, ਅੱਜ ਨਹੁੰ ਨੂੰ ਘੱਲਿਆ ਵਾ ਵੀ ਤੂੰ ਜਾ ਤੇ ਤੂੰ ਮੰਮੀ ਨਾਲ ਗੱਲ ਕਰਕੇ ਆ।
60-70 ਹਜ਼ਾਰ ਦਾ ਲੱਗਣਾ ਏਸੀ।
ਕਿੰਨੇ ਲਵਾ ਕੇ ਦੇਣਾ ਵਾ? ਤੁਸੀਂ ਚੁੱਪ ਕੀਤੇ ਰਹੋ। ਉਹਨੂੰ ਮੈਂ ਦੂਜੀ
ਨਹੀਂ ਤਾਂ ਤੂੰ ਜਵਾਬ ਦਿੰਦੀ ਉਹਨੂੰ ਵੀ ਸਾਡੇ ਕੋਲ ਨਹੀਂ ਲੱਗਣਾ।
ਮੈਂ ਦੂਜੀ ਨੂੰ ਕਹਿਣਾ ਵੀ ਆਪਣਾ ਚੁੱਕ ਸਮਾਨ ਤੇ ਉਧਰ ਲੈ ਜਾ, ਤੇ ਉਹਨਾਂ ਨੂੰ ਕਹਿ ਵੀ ਇਸ ਕਮਰੇ 'ਚ ਆ ਜਾਓ।
ਆਪਣੀ ਆਪਣੀ ਕਮਾਈ ਕਰੋ ਤੇ ਏਸੀ ਲਵਾਓ, ਸਾਡੇ ਵੱਲੋਂ ਜੋ ਮਰਜ਼ੀ ਲਵਾਉਂਦੇ ਫਿਰਨ।
ਬਾਹਰ ਸਰੋਂ ਵੱਢਣ ਵਾਲੀ ਆ, ਇੰਨਾ ਨਹੀਂ ਵੀ ਦੋਵੇਂ ਭਰਾ ਦਾਤੀਆਂ ਫੜੀਏ ਤੇ ਵੱਢ ਕੇ ਤੇ ਕੰਮ ਨਿਬੇੜੀਏ, ਉਹ ਭਾਵੇਂ ਵਿੱਚੇ ਚੜ੍ਹ ਜੇ। ਏਸੀ ਲੱਭਣ ਡਏ ਵੀ ਏਸੀ ਮਿਲ ਜੇ ਸਾਨੂੰ।
ਰਮਨ, ਜਿਨ੍ਹਾਂ ਨੇ 11 ਵਜੇ ਉੱਠ ਕੇ ਕੀ ਕਰ ਲੈਣਾ ਉਹਨਾਂ ਨੇ, ਜਦੋਂ ਜਿਹਦੀ ਉੱਠਣਾ ਹੀ ਨਹੀਂ। ਚਾਹ ਅੰਦਰ ਚੱਲ ਜਾਂਦੀ ਆ ਤੇ ਫੇਰ ਪੀ ਕੇ ਫੇਰ ਸੌਂ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਗਲੋਂ ਤਾਂ ਲਾਹੁਣਾ ਸੀ ਕਿਸ ਤਰੀਕੇ ਨਾਲ। ਹੁਣ ਜਿੱਦਾਂ ਸਿੱਧਾ ਮੈਂ ਵੀ ਗਲ ਪੈ ਜਾਂਦੀ ਤਾਂ ਅਗਲੀ ਨੇ ਕਹਿਣਾ ਸੀ ਵੀ ਉਹ ਏਦਾਂ ਕੋਈ ਆ ਤੇ ਇਹ ਵੀ ਏਦਾਂ ਕੋਈ ਆ। ਮੈਂ ਕਿਹਾ ਕੋਈ ਗੱਲ ਨਹੀਂ, ਸੋਚਾਂ ਵਿਚਾਰਾਂਗੇ ਤੇ ਫੇਰ ਲਿਆ ਦਾਂਗੇ। ਏਸੀ ਲਿਆ ਕੇ ਦੇਣ ਡਈ, ਅਕਸਰ ਮੁੰਡਾ ਗੱਲ ਕਰੂਗਾ ਹੀ ਨਾ, ਫੇਰ ਮੈਂ ਆਪੇ ਕਰ ਲੂੰ ਉਹਦੇ ਨਾਲ ਗੱਲ।
ਸਾਡਾ ਵੀ ਦਿਲ ਕਰਦਾ ਉਹ ਠੰਡੇ ਥਾਂ ਪੈਣ ਨੂੰ, ਸਾਡਾ ਨਹੀਂ ਦਿਲ ਕਰਦਾ?
ਰੋਟੀ ਖਾਓ ਤੁਸੀਂ, ਆਓ।
ਸਾਰਾ ਦਿਨ ਅਸੀਂ ਬਾਹਰ ਉੱਥੇ ਮਰ ਜਾਂਦੇ ਕੰਮ ਕਰਦੇ। ਜਦੋਂ ਵੇਖੀ ਦਾ ਲੋਕਾਂ ਦੇ ਏਸੀ, ਸਾਡਾ ਵੀ ਦਿਲ ਕਰਦਾ ਵੀ ਜਾ ਕੇ ਏਸੀ ਥੱਲੇ ਲੰਮੇ ਪਵਾਂਗੇ। ਅਸੀਂ ਤੇ ਮਰ ਚੱਲੇ ਸਾਰੀ ਉਮਰ ਪੱਖੇ ਥੱਲੇ ਹੀ। ਏਸੀ ਚਾਹੀਦਾ ਇਹਨੂੰ।
ਬੋਲਦੇ ਨਹੀਂ?
ਹਾਂਜੀ।
ਰੋਟੀ ਬਣ ਗਈ, ਮੈਂ ਲੈ ਆਵਾਂ?
ਲੈ ਵਾ, ਭੁੱਖ ਲੱਗੀ ਆ।
ਚੌਲ ਬਣਾਏ ਮੈਂ।
ਚੱਲ ਲੈ ਵਾ ਚੌਲ ਈ।
ਚੌਲ ਤੇ ਲਿਆ ਦਿੰਨੀ ਆ। ਮੇਰੀ ਗੱਲ ਸੁਣੋ, ਮੈਂ ਗਈ ਸੀ ਉਹਦੇ ਵੱਲ।
ਕਿਹਦੇ ਵੱਲ?
ਰੁਪਿੰਦਰ ਵੱਲ। ਚੰਗੀ ਠੰਡ ਪਾ ਕੇ ਆਈ ਮੈਂ। ਅੱਗੇ ਉਹ ਬੋਲਦੀ ਬੜਾ ਵਾ ਤੇ।
ਤੂੰ ਨਹੀਂ ਹਟਣਾ ਸੰਦੀਪ, ਵੇਖ ਲਾ।
ਤੇ ਹਟਣਾ ਕਿਉਂ ਨਹੀਂ ਆ? ਮੈਂ ਜਾਣਾ ਨਹੀਂ ਉਧਰ, ਮੇਰਾ ਰੂਮ ਵਾ।
ਤੇ ਆਪਾਂ ਇੱਧਰ ਵੀ ਏਸੀ ਲਾ ਲੈਂਦੇ ਆ, ਫਿਰ ਕੀ ਹੋ ਚੱਲਿਆ ਵਾ?
ਅੱਛਾ, ਇੱਧਰ ਏਸੀ ਲਾ ਲੈਂਦੇ ਆ। ਤੁਹਾਨੂੰ ਵੀ ਪਤਾ ਕਿੰਨਾ ਮਹਿੰਗਾ ਲੱਗਦਾ ਏਸੀ। ਜਦੋਂ ਹੈਗਾ ਸਾਡਾ ਉਧਰ ਤੇ ਫਿਰ ਇੱਧਰ ਕੀ ਲੋੜ?
ਜੇ ਉਹਨਾਂ ਨੇ ਮੰਗਿਆ ਫੇਰ?
ਆਪੇ ਲਾਉਂਦੇ ਰਹਿਣ ਉਹ। ਜਿਹਨੂੰ ਲੋੜ ਹੋਊਗੀ ਨਾ, ਜਿਹਨੂੰ ਲੋੜ ਹੋਊਗੀ ਨਾ, ਆਪੇ ਲਵਾ ਲੂਗਾ।
ਉਹ ਘਰ ਤਾਂ ਸਾਂਝਾ ਹੀ ਆ।
ਸਾਨੂੰ ਲਵਾਉਣ ਦੀ ਲੋੜ ਨਹੀਂ ਹੈਗੀ।
ਜੇ ਮੰਮੀ ਡੈਡੀ ਨੇ ਨਾ ਉਹਨਾਂ ਨੂੰ ਲਵਾ ਕੇ ਦਿੱਤਾ, ਫਿਰ ਵੀ ਤੂੰ ਬੋਲਣਾ ਵਾ ਕਿ ਮੈਨੂੰ ਏਸੀ ਦੇ ਪੈਸੇ ਚਾਹੀਦੇ ਆ।
ਕਿਉਂ ਲਵਾ ਕੇ ਦੇਣਗੇ ਮੰਮੀ? ਆਪੇ ਲਵਾਉਣ, ਕਰਨ ਕਮਾਈ ਤੇ ਲਾਉਣ।
ਉਹ ਕਮਾਈ ਘਰੋਂ ਕਰਨੀ, ਕਿੱਥੋਂ ਕਰਨੀ ਉਹਨੇ?
ਤੇ ਜਾਇਆ ਕਰੇ ਕਿਸੇ ਕੰਮ ਤੇ। ਘਰ ਵਿਹਲਾ ਬੈਠਾ ਰਹਿੰਦਾ ਵਾ, ਨਾ ਇਹਨੇ ਘਰ ਦਾ ਕੰਮ ਕਰਨਾ ਹੁੰਦਾ, ਨਾ ਇਹਨੇ ਬਾਹਰ ਦਾ ਕਰੇ। ਇਹਨੂੰ ਵਿਹਲੇ ਬੈਠਣ ਚੀਜ਼ਾਂ ਚਾਹੀਦੀਆਂ ਵਾ।
ਯਾਰ, ਨਾ ਤੂੰ ਇੱਧਰ ਏਸੀ ਲਾਉਣ ਦਿੰਨੀ ਆ, ਨਾ ਉਹਨਾਂ ਨੂੰ ਲੈ ਕੇ ਦੇਣ ਦਿੰਨੀ ਆ। ਕਰਨਾ ਕੀ ਆ?
ਮੈਂ ਨਹੀਂ ਉਹਨਾਂ ਨੂੰ ਏਸੀ ਲੈਣ ਦੇਣਾ, ਠੀਕ ਆ ਨਾ? ਮੈਂ ਆਪਣੇ ਪਿੰਡੋਂ ਲੈ ਕੇ ਆਈ ਨਾ ਏਸੀ, ਤੇ ਮੈਂ ਮੰਮੀ ਨੂੰ ਵੀ ਮਨਾ ਕਰ ਦੇਣਾ ਵਾ, ਕੋਈ ਲੋੜ ਨਹੀਂ ਇਹਨਾਂ ਨੂੰ ਏਸੀ ਲਿਆ ਕੇ ਦੇਣ ਦੀ। ਇਹਨਾਂ ਨੇ ਤੇ ਭੂਏ ਚੜ੍ਹ ਜਾਣਾ ਸਗੋਂ ਹੀ ਕਿ ਸਾਨੂੰ ਚੀਜ਼ ਮਿਲ ਹੀ ਜਾਂਦੀ ਆ।
ਉਹ ਗਰਮੀ 'ਚ ਰਹਿਣਗੇ ਫਿਰ ਅੱਗੇ।
ਤੇ ਕੋਈ ਗੱਲ ਨਹੀਂ, ਪਿੱਛੋਂ ਬੜੀ ਏਸੀ ਚ ਆਈ ਆ।
ਉਹ ਚੱਲ ਠੀਕ ਆ, ਯਾਰ ਰੋਟੀ ਲੈ ਕੇ ਆ।
ਰੋਟੀ ਲੈ ਕੇ ਆ। ਤੁਸੀਂ ਨਾ ਮੇਰੇ ਵੱਲ ਦੀ ਗੱਲ ਕਰ ਦਿਆ ਕਰੋ ਕਿਤੇ।
ਉਹ ਟਿਕਣ ਦੇ ਉਹਨਾਂ ਨੂੰ ਵੀ ਕਿਤੇ ਘਰ 'ਚ।
ਤੇ ਮੈਨੂੰ ਕੱਢ ਦਿਓ ਘਰੋਂ ਫਿਰ, ਜੇ ਮੈਂ ਨਹੀਂ ਟਿਕਣ ਦਿੰਦੀ ਕਿਸੇ ਨੂੰ ਤੇ।
ਤੈਨੂੰ ਕੌਣ ਮਨਾ ਕਰਦਾ ਵਾ?
ਤੇ ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ ਪਿੰਡ ਫਿਰ।
ਪਿੰਡ ਚਲ ਜਾਨੀ ਆ।
ਰਹੋ ਤੁਸੀਂ ਇਕੱਲੇ ਹੀ, ਇਕੱਲੇ ਬੜੇ ਖੁਸ਼ ਵਾਂ।
ਪਤਾ ਨਹੀਂ ਇਹਨੂੰ ਕੀ ਹੁੰਦਾ ਵਾ। ਮੈਂ ਮਨਾ ਵੀ ਕੀਤਾ ਵਾ ਕਿ ਨਾ ਜਾਵੀਂ ਉਹਦੇ ਵੱਲ, ਫੇਰ ਚਲ ਗਈ ਆ।
ਮੁੰਡਾ ਤਾਂ ਆਇਆ ਨਹੀਂ ਅਜੇ ਤੱਕ।
ਲਵਲੀ।
ਹਾਂ।
ਇੱਥੇ ਆ ਖਲੋਤਾ ਵਾਂ ਤੇ ਮੇਰੀ ਗੱਲ ਸੁਣ, ਕੰਮ ਵੱਲ ਧਿਆਨ ਦੇ ਲਿਆ ਕਰ ਮਾੜਾ ਮੋਟਾ।
ਉਹ ਮੈਂ ਮੁੰਡੇ ਨਾਲ ਚੱਲਿਆ ਵਾਂ ਯਾਰ ਕਿਤੇ। ਸ਼ਹਿਰ ਤੱਕ ਚੱਲਿਆ ਈ।
ਕਿੱਥੇ ਚੱਲਿਆ ਵਾਂ? ਤੋ ਸਰੋਂ ਕਿੰਨੇ ਵੱਢਣੀ ਆ? ਉਹ ਪੱਕ ਗਈ ਆ।
ਸਰੋਂ ਵੱਢੋ, ਜੋ ਘਰ ਬਾਰ ਤੁਹਾਡਾ ਵਾ, ਏਸੀ ਤੁਹਾਡੇ ਆ, ਤੇ ਸਰੋਂ ਮੈਂ ਵੱਢਾਂ?
ਉਹ ਕਾਹਦੇ ਏਸੀ ਸਾਡੇ ਆ?
ਪੁੱਛ ਆਪਣੀ ਨਾਲ ਦੀ ਨੂੰ ਜਾ ਕੇ ਕਿੱਦਾਂ ਰੌਲਾ ਪਾਇਆ ਉਹਨੇ ਅੰਦਰ।
ਤੇ ਮੇਰੀ ਗੱਲ ਸੁਣ, ਉਹਦੇ ਪੇਕਿਆਂ ਤੋਂ ਆਇਆ, ਉਹਨੇ ਕਹਿਣਾ ਹੀ ਆ।
ਉਹ ਐਵੇਂ ਉਹ ਚੱਡਾ ਦਿੰਦੀ ਆ, ਜਦੋਂ ਨਹੀਂ ਉਦੋਂ ਹੀ ਗੱਲ ਦਾ ਕੋਈ ਵੀ। 2.5-3 ਮਹੀਨੇ ਹੋ ਗਏ ਉੱਥੇ ਰਹਿੰਦਿਆਂ ਨੂੰ, ਉਦੋਂ ਨਹੀਂ ਉਹਨੂੰ ਏਸੀ ਦਾ ਚੇਤਾ ਆਇਆ।
ਤੇ ਹੁਣ ਗਰਮੀਆਂ ਆਉਣ ਡੀਆਂ ਵਾ, ਸਿਆਲਾਂ 'ਚ ਕੌਣ ਏਸੀ ਲਾਉਂਦਾ ਵਾ?
ਉਹ ਚੱਲ ਭਰਾ, ਕੋਈ ਗੱਲ ਨਹੀਂ, ਤੁਹਾਡਾ ਹੀ ਰਹਿਣਾ ਵਾ, ਅਸੀਂ ਕਦੋਂ ਕਿਹਾ ਸਾਡਾ ਵਾ?
ਉਹ ਸਾਡੇ ਰਹਿਣ ਦੀ ਗੱਲ ਨਹੀਂ ਆ।
ਮੈਂ ਤਾਂ ਕਹਿੰਦਾ ਹੀ ਨਹੀਂ ਆ।
ਕੰਮ ਕਰੋ ਤੇ ਏਸੀ ਆ ਜਾਊਗਾ, ਕੰਮ ਤੇ ਕੋਈ ਕਰਨਾ ਨਹੀਂ ਹੁੰਦਾ।
ਮੈਂ ਨੀ ਗਾ ਕੋਈ ਵੀ ਕੰਮ ਕਰਨਾ, ਠੀਕ ਆ ਨਾ? ਸਾਨੂੰ ਪਰਲਾ ਕਮਰਾ ਦੇ ਦਿਓ।
ਮੇਰੀ ਗੱਲ ਸੁਣ ਲਾ, ਸਰੋਂ ਤੇ ਮੇਰੇ ਨਾਲ ਵੱਢਣੀ ਪੈਣੀ ਆ, ਮੈਂ ਬੰਦਾ ਕੋਈ ਨਹੀਂ ਕਹਿਣਾ।
ਤੇ ਮੈਂ ਤਾਂ ਕਹਿਣਾ ਨਾ ਕਹੋ, ਭਾਵੇਂ ਡੈਡੀ ਨੂੰ ਕਹਿ ਦੇ ਜਾ ਕੇ, ਮੈਂ ਨੀ ਗਾ ਜਾਣਾ ਸਰੋਂ ਵੱਲ, ਸਿੱਧੀ ਗੱਲ ਆ ਜਿਹੜੀ। ਕਦੀ ਕਿਸੇ ਗੱਲ ਦਾ ਹੋਚੜ, ਕਦੀ ਕਿਸੇ ਗੱਲ ਦਾ ਹੋਚੜ। ਨਹੀਂ, ਉਦੋਂ ਤੇ ਤੂੰ ਮੈਨੂੰ ਕਹਿੰਦਾ ਸੀ ਕਿ ਖਰਚਾ ਤੈਨੂੰ ਦਵਾ ਦਿਆ ਕਰੂੰਗਾ, ਤੇ ਮੁੜ ਕੇ ਕੋਇਆ ਕੁਸਕਿਆ ਹੀ ਨਹੀਂ ਕੋਈ।
ਉਹ ਸਭ ਕੁਝ ਘਰੋਂ ਮਿਲਣ ਡਿਆ ਨਾ।
ਉਹ ਘਰੋਂ ਆ ਰੋਟੀ ਮਿਲਣ ਡਈ, ਹੋਰ ਕੀ ਮਿਲਣ ਡਿਆ?
ਐਵੇਂ ਉਹ ਗੱਲ।
ਤੂੰ ਤੈਨੂੰ ਏਸੀ ਲੈ ਕੇ ਦੇ ਦਈਏ 70,000 ਦਾ।
ਤੇ ਲਵਾ ਕੇ ਦਓ ਫਿਰ, ਮੈਂ ਕੰਮ ਕਰ ਦਿੰਨਾ।
ਤੇ ਕੋਈ ਗੱਲ ਨਹੀਂ, ਕਮਾਈਆਂ ਕਰੋ, ਕਰ ਪੈਲੀਆਂ ਦੇ ਕੰਮ ਤੇ ਏਸੀ ਆ ਜਾਊਗਾ।
ਅੱਛਾ, ਮੈਂ ਕੰਮ ਆ ਜਾਊਂਗਾ ਤੁਹਾਡਾ ਕੰਮ ਕਰਾਂ ਉੱਥੇ ਜਾ ਕੇ, ਤੇ ਫੇਰ ਤੁਸੀਂ ਮੈਨੂੰ ਲਿਆ ਕੇ ਦਓਗੇ।
ਅੱਛਾ, ਮੈਂ ਕੰਮ ਆ ਤੁਹਾਡਾ?
ਆਹ।
ਡੈਡੀ ਕੰਮ ਆ ਵਾ?
ਤੂੰ ਕਿੰਨਾ ਕੁ ਕੰਮ ਕਰਨ ਡਿਆ ਵਾਂ?
ਓਏ ਆ ਚੁੱਪੜ ਗਿਆ ਮੇਰੇ ਨਾਲ, ਦਾਤਰੀ ਫੜ, ਸਰੋਂ ਵੱਢੀ ਆ ਜਾ।
ਉਹ ਮੈਂ ਨੀ ਗਾ ਜਾਣਾ, ਮੈਂ ਮੁੰਡੇ ਨੂੰ ਉਡੀਕਣ ਡਿਆ, ਚੱਲਿਆ ਵਾਂ ਮੈਂ ਐਵੇਂ ਹੀ।
ਓਏ ਇਦਾਂ ਦੇ ਕੰਮ ਫੜੇ ਆ ਨਾ, ਤੂੰ ਭੁੱਖਾ ਮਰਨਾ ਵੇਖ ਲਈ ਭਾਵੇਂ, ਨਾ ਕੋਈ ਕੰਮ ਨਾ ਕਾਰ।